ਦੇਖੋ ਜੀ, ਇਹਦਾ ਜੋੜਾ ਪਿਆ ਜੀ, ਵੇਖੋ, ਜਾਲੀ ਦਾ ਜੋੜਾ ਪਿਆ ਜੀ। ਫੁੱਟ ਦਾ ਫਰਕ ਆ ਜੀ ਇਹਨਾਂ ਦਾ।
ਤਲਵੰਡੀ ਦਾ।
ਅੱਛਾ। ਲਓ ਜੀ, ਅਸੀਂ ਫੇਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ। ਵੇਖੋ ਜੀ, ਪਾਣੀ ਦਾ ਡਰਮ ਭਰਿਆ ਜੀ ਇੱਧਰ ਬਲਜਿੰਦਰ ਸਿੰਘ। ਇੱਧਰ ਆ ਕਾ ਦਿਹਾੜਕਾ ਵੇਖੋ ਜੀ ਸਾਡਾ, ਇੱਧਰ ਝਾਕ ਕਾਕਾ, ਇੱਟਾਂ ਫੇਰ ਗਣੀ।
9, 10, 11, 13, 14।
ਮਾਰ ਦੇਗਾ ਮਾੜੀ ਜੀ।
ਨਿਗਾਹ ਮਾਰ ਲੈ ਇੱਧਰ।
ਝਾਕ ਲਾ। ਵੇਖੋ ਜੀ, ਇੱਕ ਦਿਹਾੜਕਾ ਵੇਖੋ ਜੀ, ਦੋ ਪਾਵਰ ਆ ਜੀ ਇਹਦੇ ਕੋਲੇ। ਕਾਹਦੀਆਂ ਕਾਹਦੀਆਂ? ਇੱਕ ਦਿਹਾੜਕੇ ਦੀ।
ਹਾਂ।
ਇੱਕ ਮਾਲਕੀ ਦੀ।
ਇੱਕ ਮਾਲਕ ਕਾ ਹੋਰ ਆ ਗਿਆ ਉਰੇ।
ਹਾਂ, ਇੱਕ ਮਾਲਕ ਹੋਰ ਪਹੁੰਚ ਚੁੱਕਿਆ ਸਾਡੇ ਕੋਲ।
100 ਤੇ 17। ਹਾਂ। 17 ਇੱਟਾਂ ਲੱਗਦੀਆਂ।
ਆ ਲਓ ਜੀ, ਜਿਹੜਾ ਸਾਡੇ ਨਾਲ ਆ ਮਜ਼ਦੂਰ ਆ ਜੀ, ਇਹ ਦਿਹਾੜੀ ਵੀ ਕਰਦਾ ਜੀ। ਇਹ ਪਸ਼ੂਆਂ ਦੇ ਅੰਗ ਪੈਰ, ਬੰਦਿਆਂ ਦੇ ਅੰਗ ਪੈਰ, ਵੀ ਕਿਸੇ ਵੀ ਤਰ੍ਹਾਂ ਦਾ ਬੰਦਾ ਹੋਵੇ, ਪਸ਼ੂ ਹੋਵੇ, ਵੀ ਉਹਨਾਂ ਦੇ ਅੰਗਾਂ ਪੈਰਾਂ ਦਾ ਕੰਮ ਕਰਦਾ ਬਾਈ ਇਹ। ਤੇ ਜੇ ਬਾਈ ਨੂੰ ਕਿਸੇ, ਰੱਬ ਨਾ ਕਰੇ, ਪਹਿਲੀ ਗੱਲ ਤਾਂ ਲੋੜ ਪਵੇ ਨਾ, ਜੇ ਕਿਸੇ ਵੀਰ ਭੈਣ ਭਰਾ ਨੂੰ ਲੋੜ ਪੈਂਦੀ ਹੈ ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਲੈਂਦੇ ਆ। ਤੂੰ ਦੱਸੋ ਬਾਈ ਨੰਬਰ।
ਹੈ ਨਹੀਂ ਨੰਬਰ ਇਹਦਾ।
ਹੈਗਾ।
ਮੋਬਾਈਲ ਨੰਬਰ ਹੈਗਾ?
ਹਾਂ।
ਕਿੰਨਾ?
95925।
ਉੱਚੀ ਬੋਲ, ਕਿੰਨਾ?
95925।
ਹਾਂਜੀ।
15978।
ਅੱਛਾ, 95925 15978।
ਹਾਂਜੀ।
ਠੀਕ ਹੈ ਜੀ, ਪਿੰਡ?
ਕੋਟਲੀ।
ਕੋਟਲੀ ਅਬਲੂ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਜੀ। ਓਕੇ ਜੀ। ਲੈ, ਇਹ ਤਾਂ ਵੇਖੋ ਜੀ, ਸਾਡੇ ਮਜ਼ਦੂਰ ਦੀਆਂ ਇੱਟਾਂ ਕਰਨ ਦਾ ਤਰੀਕਾ, ਤਰ ਕਰਨ ਦਾ ਤਰੀਕਾ ਵੇਖੋ ਜੀ। ਵੇਖੋ ਜੀ, ਉੱਤੇ ਬੋਰੀ ਵਿਛਾ ਰੱਖੀ ਜੀ ਇਹਨੇ। ਬੋਰੀ ਤੇ ਪਾਣੀ ਪਾਈ ਜਾਂਦਾ ਜੀ, ਉਹ ਬੋਰੀ ਵਾਲਾ ਪਾਣੀ ਇੱਟਾਂ ਤੇ ਪਈ ਜਾਂਦਾ ਜੀ। ਕਹਿੰਦਾ ਜੀ ਇਹ ਤਰੀਕਾ, ਕਹਿੰਦਾ ਵੀ ਮੇਰਾ ਆਪਦਾ ਨਵਾਂ ਤਰੀਕਾ ਜੀ, ਕਹਿੰਦਾ ਇਹ। ਕਹਿੰਦਾ ਵੀ ਮੈਂ ਇਸ ਤਰੀਕੇ ਨਾਲ ਤਰ ਕਰਦਾ ਜੀ ਇੱਟਾਂ। ਬਾਈ, ਐਂ ਕਰਦਾ ਤੂੰ?
ਹਾਂ ਬਾਈ।
ਹਾਂ ਹਾਂ, ਕਿੰਨਾ ਚਿਰ ਹੋ ਗਿਆ ਤੈਨੂੰ ਐਂ ਕਰਦੇ ਨੂੰ ਇਹ? ਕਿ ਜਦੋਂ ਦਾ ਕੰਮ ਕਰਨ ਲੱਗਾ?
ਜਦੋਂ ਦਾ ਕੰਮ ਕਰਨ ਲੱਗਾ ਮਿਸਤਰੀਆਂ ਨਾਲ ਹੀ ਆ ਮੇਰਾ।
ਹਾਂ, ਹੁਣ ਘੈਂਟ ਆ ਤੇਰਾ ਤਰੀਕਾ ਯਾਰ।
ਆਹ ਥੱਲੇ ਲਵਾਇਆ ਕਰ, ਆਹ ਨਾ ਲਵਾਇਆ ਕਰ।
ਬਾਹਰ ਤਾਂ ਭਾਵੇਂ ਉੱਧਰ ਜਾ।
ਥੱਲੇ ਲਵਾ ਦੇ।
ਲਓ ਜੀ, ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲੈ ਵੀ।
ਵੇਖੋ, ਸਾਡੇ ਮਜ਼ਦੂਰ ਮਸਾਲਾ ਛਾਣ ਰਹੇ ਆ ਜੀ।
ਹੋਰ ਕੀ ਕਰਨ ਮਜ਼ਦੂਰ।
ਵੇਖੋ ਜੀ, ਉਹ ਵੇਖੋ ਉਧਰ ਗਧੀ ਚੁੰਘੀ ਜਾਂਦਾ ਇੱਕ ਮਜ਼ਦੂਰ।
ਉਹ ਤਾਂ ਬੈਠਾ ਬਾਈ ਵਿਹਲਾ ਜਮਾਂ।
ਗਧੀ ਚੁੰਘਦਾ ਓਏ, ਉਹ ਪਾ ਲਈ ਗਧੀ ਮੂੰਹ ਚ।
ਆ ਦਿਹਾੜੀਏ ਤੋਂ ਬਾਹਲਾ ਕੰਮ ਲੈਂਦੇ ਯਾਰ।
ਹਾਂ, ਜਿਹੜਾ ਮਾਲਕ ਦਿਹਾੜੀਆ ਜੀ, ਇਹਨੂੰ ਥੋੜ੍ਹਾ ਤਕਲੀਫ, ਕਸ਼ਟ ਵੱਧ ਆ ਜੀ ਇੱਥੇ ਥੋੜ੍ਹਾ ਜਿਹਾ।
ਕਸ਼ਟ ਮੈਂ ਦਿੰਦਾ ਨਹੀਂ ਗਾ, ਮੈਂ ਕਹਿੰਦਾ ਕੋਈ ਨਹੀਂ ਯਾਰ।
ਹਾਂ। ਦੇ ਦੇ, ਵੇਖੀ ਜਾਊ।
ਤੁਹਾਡੇ ਤੇ ਕਸ਼ਟ।
ਆਪਾਂ ਮਸਾਲਾ ਬਣਾਇਆ ਸੀ ਦੋ ਬੱਠਲਾਂ ਦਾ ਪਹਿਲਾਂ।
ਹਾਂ।
ਦੋ ਬੱਠਲਾਂ ਲਾਈ ਆਪਾਂ 200 ਇੱਟ, ਹਨਾ? ਤੇ ਹੁਣ ਦੋ ਬੱਠਲਾਂ ਦਾ ਆਹ, ਹਨਾ? ਲੱਗ ਜੂਗਾ ਕਰਾ ਹੋਰ?
ਲੱਗ ਜੂ।
ਹਾਂ, ਲੱਗਣਾ ਚਾਹੀਦਾ। ਦੋ ਤੇ 400 ਹੋ ਗਿਆ ਨਾ, ਚਾਰ ਬੱਠਲਾਂ ਨਾਲ। ਤੇ ਗੱਟੇ ਤੇ ਮਾਲ ਨਾਲ ਆਪਾਂ ਲਾ ਦੇ 300 ਇੱਟ ਨਾ, ਚਾਰ ਚਾਰ ਇੱਕ ਦਿਨ। ਠੀਕ ਹੈ। ਤੇ 9 ਇੰਚੀ ਚ ਮੇਰੇ ਹਿਸਾਬ ਨਾਲ 6 ਇੱਕ ਦਿਨ ਲੱਗ ਜਾਂਦੀ ਹੈ 600 ਇੱਟ, 600-700 ਇੱਟ।
ਹਿੱਲਾ ਹਲਾ ਰੇ ਨਾ।
ਲਓ ਜੀ, ਵੇਖੋ, ਅਸੀਂ ਲਾ ਰਹੇ ਚਿਣਾਈ ਜੀ। ਅਸੀਂ ਪਹਿਲਾਂ ਇੱਧਰ ਆਹ ਲਾਈ ਹੈ ਜੀ ਸਾਹਮਣੇ। ਹੁਣ ਵੇਖੋ ਜੀ, ਅਸੀਂ ਅਗਲੇ ਪਾਸੇ ਇੱਧਰ ਲਾ ਰਹੇ ਹਾਂ ਜੀ। ਉਹ ਮਜ਼ਦੂਰ ਵੇਖੋ ਸਾਡੇ ਦੋ ਮਸਾਲਾ ਬਣਾ ਰਹੇ ਆ। ਲਓ ਜੀ, ਅਸੀਂ ਲਾ ਰਹੇ ਹਾਂ ਚਿਣਾਈ ਜੀ। ਪਹਿਲਾਂ ਅਸੀਂ ਇੱਧਰ ਲਾਈ ਹੈ ਜੀ। ਆਹ ਵੇਖੋ ਜੀ, ਇੱਥੋਂ ਚੱਲੇ ਆ ਜੀ ਅਸੀਂ। ਆਏਂ ਜੀ, ਆਏਂ ਵੇਖੋ, ਤੇ ਨਿਗਾਹ ਮਾਰੋ। ਆਏਂ ਜਾ ਕੇ ਜੀ, ਇੱਧਰ ਜਾ ਕੇ ਜੀ, ਇੱਧਰ ਜਾ ਕੇ ਜੀ। ਆਹ ਵੇਖੋ ਜੀ, ਆਹ ਵੇਖੋ ਜੀ, ਇੱਥੇ ਕਰਨੀ ਜਾਲੀ ਫਿੱਟ ਜੀ ਅਸੀਂ। ਦੋ ਬੁਰਜੀਆਂ ਲਾਵਾਂਗੇ ਜੀ ਅਸੀਂ, ਮੂਹਰੇ ਜਾਲੀ ਲਾਵਾਂਗੇ ਜੀ, ਫੈਂਸੀ ਜਾਲੀ। ਤੇ ਇੱਟਾਂ ਇਹਨਾਂ ਦੀਆਂ ਘਟ ਗਈਆਂ ਜੀ, ਅਜੇ ਆਹ ਟੋਟਾ ਲਾਉਣਾ ਜੀ ਅਸੀਂ। ਆਹ ਇੱਟਾਂ ਨਵੀਆਂ ਆਈ ਜਾਂਦੀਆਂ ਜੀ ਥੱਲੋਂ। ਹੋਰ ਮਸਾਲਾ ਸਾਡਾ ਬਣਿਆ ਪਿਆ ਜੀ, ਲੋੜ ਪਈ ਤਾਂ ਬਣਾਵਾਂਗੇ ਹੋਰ ਅਸੀਂ। ਇੱਟਾਂ ਅਸੀਂ ਆਹ ਪੱਟ ਲਿਆ ਜੀ ਰਤਾ ਇੱਕ ਉੱਤੋਂ, ਪੱਟ ਕੇ ਰਤਾ ਜਾਲੀ ਲੱਗਣੀ ਆ ਜੀ। ਦੇਖੋ ਜੀ। ਲਓ ਜੀ, ਮਜ਼ਦੂਰ ਇੱਟਾਂ ਲਈ ਜਾ ਰਹੇ ਆ।
ਤਲਵੰਡੀ ਦਾ।
ਹੈਂ?
ਤਲਵੰਡੀ।
ਪਹਿਲਾਂ ਵਾਲਾ ਬੋਲ, ਕੀ ਸੀ?
ਹੈਂ?
ਪਹਿਲਾਂ ਕੀ?
ਪਹਿਲਾਂ।
ਕਹੀਂ ਮਾੜਾ ਜਿਹਾ।
ਤਲਵੰਡੀ ਦਾ।
ਅੱਛਾ। ਠੀਕ ਆ। ਕਿਹੜਾ ਲੱਗ ਕਿੰਨੇ ਰੰਗ ਹੋ ਗਏ? ਇੱਟਾਂ ਕਿੰਨੇ ਕਿੰਨੇ?
ਹੋਇਆ ਕੀ ਹੋਵੇ?
ਇੱਕ, ਦੋ।
ਪਾਣੀ ਤਾਂ ਭਰ ਲੈ।
ਤੜਕੇ ਨਿਕਲਣੀਆਂ ਤਾਂ ਹੈਗੀਆਂ। ਲਓ ਜੀ, ਅੱਜ ਅਸੀਂ ਫੇਰ ਪਹੁੰਚ ਚੁੱਕੇ ਹਾਂ ਜੀ ਆਪਣੀ ਡਿਊਟੀ ਤੇ। ਮਸਾਲਾ ਬਣਾ ਰਹੇ ਨੇ ਆਪਣੇ ਲੇਬਰ ਜੀ। ਵੇਖੋ ਜੀ, ਅਸੀਂ ਪਹਿਲਾਂ ਪਰਦੀ ਲਾਈ ਹੈ ਜੀ ਪਹਿਲਾਂ। ਸਾਹਮਣੇ ਮਾਰੋ ਨਿਗਾਹ ਜੀ, ਚਾਰ ਚੁਫੇਰੇ। ਅੱਜ ਅਸੀਂ ਮੂਹਰੇ ਜਾਲੀਆਂ ਲਾਉਣੀਆਂ ਜੀ। ਇੱਕ ਰਤਾ ਲਾਤਾ ਜੀ, ਆਹ ਜਾਲੀਆਂ ਪਈਆਂ ਸਾਹਮਣੇ ਜੀ, ਵੇਖੋ ਇੱਧਰ। ਆਹ ਪਈਆਂ ਜੀ ਦੋ, ਬਾਕੀ ਥੱਲੇ ਪਈਆਂ ਜੀ। ਤੁਹਾਨੂੰ ਵਿਖਾਵਾਂਗੇ ਜੀ ਕਿਸ ਤਰ੍ਹਾਂ ਲਾਉਣੇ ਆ ਜੀ, ਕਿਵੇਂ ਲੱਗੂਗੀ ਜੀ ਇਹ, ਕਿੰਨੀ ਉੱਚੀ, ਕਿੰਨੀ ਨੀਵੀਂ ਜੀ, ਜੋ ਵੀ ਕੁਛ ਹੋਊਗਾ ਜੀ ਇਹਦੀ ਵੀਡੀਓ ਦੇ ਵਿੱਚ ਮਿਲੂਗਾ ਤੁਹਾਨੂੰ ਵੇਖਣ ਨੂੰ।
ਠੀਕ ਹੈ ਜੀ।
ਵਿੱਚ ਗੱਟਾ ਧਰਨਾ ਜਾਂ ਕਹੀ ਧਰਨੀ ਹੈ, ਸਿੱਧਾ ਪਾਣੀ ਕਦੇ ਨਹੀਂ ਪਾਉਣਾ ਮਸਾਲੇ ਦੇ ਵਿੱਚ।
ਪਾਣੀ ਤਾਂ ਤੇਰਾ ਡੁੱਲੀ ਜਾਂਦਾ ਪਰੇ।
ਉਹਦਾ ਕੋਈ ਚੱਕਰ ਨਹੀਂਗਾ, ਡੁੱਲੀ ਜਾਂਦਾ ਮਾੜਾ ਮੋਟਾ। ਇਹ ਨਾਲ ਪਤਾ ਕੀ ਹੁੰਦਾ ਜੀ, ਇਹ ਜਦੋਂ ਆਪਾਂ ਸਿੱਧਾ ਪਾਣੀ ਪਾਉਣਾ ਮਸਾਲੇ ਦੇ ਵਿੱਚ, ਇਹ ਬਰੇਤੀ ਧੋਤੀ ਜਾਂਦੀ ਹੈ, ਮਸਾਲਾ ਲਹਿ ਜਾਂਦਾ ਬਰੇਤੀ ਦੇ ਨਾਲੋਂ।
ਹਾਂਜੀ ਹਾਂਜੀ,
ਇਹ ਗੱਲ ਨੂੰ ਧਿਆਨ ਤੇ ਰੱਖਣੀ ਬਾਈ।
ਠੀਕ ਹੈ ਜੀ।
ਲਓ ਜੀ, ਜਾਲੀ ਅਸੀਂ ਕਰਤੀ ਫਿੱਟ ਜੀ। ਆਹ ਵੇਖੋ ਜੀ, ਇੰਨੀ ਕੁ ਇੱਧਰੋਂ ਆ ਰਹਿ ਗਈ ਜੀ, ਇਹ ਕਰਦੇ ਆ ਜੀ।
ਆਹ ਤਾਂ ਮੈਂ ਤਾਂ ਕਹਿਣਾ ਛੱਡ ਕੇ ਪੌੜੀਆਂ ਵਾਸਤੇ ਇਹ ਕਿੱਧਰ ਲਾਈ ਜਾਂਦਾ ਕਿੱਧਰ ਹੈ?
ਛੱਡ ਦਿੰਦੇ, ਛੱਡ ਦਿੰਦੇ ਫਿਰ। ਹੋਰ ਲਓ ਜੀ, ਵੇਖੋ ਮੂਹਰੋਂ ਵਿਖਾਵਾਂਗੇ ਤੁਹਾਨੂੰ ਅਸੀਂ ਕਿਵੇਂ ਲੱਗਦੀ ਹੈ ਜਾਲੀ।
ਇੱਧਰ ਪੌੜੀਆਂ ਵੀ ਚੜਾਉਣੀਆਂ ਆਪਾਂ। ਸਾਰਾ ਹੀ ਬੰਦ ਕਰਤਾ ਤੂੰ, ਸਾਰਾ ਹੀ ਬੰਦ ਕਰਤਾ ਇੱਧਰ ਪੌੜੀਆਂ।
ਹੈਂ, ਹਾਂ, ਕੋਈ ਨੀ, ਪੌੜੀ ਦਾ ਹੈਗੀ ਦਾ ਪੌੜੀ ਤਿੰਨ ਚੜਾਉਣਾ।
ਇਹ
ਇਹਨੂੰ ਕੀ ਪਤਾ ਯਾਰ,
ਹਾਂ, ਜਵਾਕ ਆ ਨਾ ਫਿਰ ਪਤਾ ਨਹੀਂ।
ਇਹਨੂੰ ਮੱਤ ਦਾ ਸੂਹ ਨਹੀਂ,
ਹਾਂ ਹਾਂ, ਵੇਖੋ ਜੀ, ਆਹ ਬੰਦੇ ਦਾ ਸਾਡੇ ਦਾ ਡਰਿੰਕ ਕੀਤੀ ਹੋਈ ਹੈ, ਡਰਿੰਕ।
ਫੇਰ ਹੀ ਕੰਮ ਕਰੇ।
ਹਾਂ, ਫੇਰ ਵੀ ਕੰਮ ਤਿਆਰ ਹੈ।
ਆ ਗਿਆ ਕਹਿੰਦੇ।
ਫੜ
ਆ ਜਾ ਆ ਜਾ, ਵੀਡੀਓ ਬਣਾ ਕਰਾਂ। ਉਹ ਥੱਲੇ ਵਾਲੇ ਆਪਣੇ ਦਿਹਾੜਕੇ ਦੀ ਵੀਡੀਓ ਬਣਾਈ ਉੱਚੀ।
ਉਹ ਇੱਕ ਕੱਚੀ ਲੇਬਰ ਆ
ਹੋਵੇ ਕੱਚੀ ਲੇਬਰ ਵਾਲਾ ਜੀ, ਥੱਲੇ ਆ ਕੱਚੀ ਲੇਬਰ।
ਥੱਲੇ, ਕੱਚੀ ਲੇਬਰ
ਲੈ ਬਸ ਇੱਥੇ
ਕੰਜਰਾ ਨਾ ਬੋਲ,
ਕਹਿੰਦੇ
ਇੱਥੇ ਖੜ ਕੇ ਬਣਾ ਲਾ।
ਇੱਥੇ ਖੜ ਜਾ, ਪਿੱਛੇ ਰਹੀ ਤੂੰ ਤਾਂ।
ਤਾਂ ਤਾਂ ਤਾਂ
ਕਹਿੰਦੇ ਹੋ ਉੱਥੇ ਤੱਕ ਕੰਨੀ ਲਾਤੀ ਜੇ।
ਜਾਣ ਦੇ।
ਆ ਬੜੀ ਫਸੀ ਇਹ ਤਾਂ।
ਥੋੜੀ ਇਹਨੂੰ ਕਰ ਥੋੜੀ
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਖੜ ਜਾ ਬਸ, ਕਿਤੇ ਨਹੀਂ ਕਰਨੀ।
ਇਹ ਦੇਖੋ ਟਰੈਕਟਰ ਵਾਧੂ।
ਨਹੀਂ ਜਾ, ਇਹ ਤਾਂ ਜਮਾ ਨਜ਼ਾਰਾ ਵਾਲਾ ਹੀ ਜਾਂਦੀ ਦਾ।
ਤੇਸੀ ਬਣਾ ਚੱਕ।
ਹਾਂ, ਤੇ ਸੀ ਫੜਾਉਂਦਾ ਜੇ।
ਤੇਸਾ ਕਿੱਧਰ ਗਿਆ?
ਹੋ ਪਈ।
ਉਹ ਜਾ ਯਾਰ, ਤੈਨੂੰ ਤੇਸੀ ਨਹੀਂ,
ਦੇਸੀ ਆਇਆ ਨਾ, ਆਪਾਂ ਫਿਰ ਰੱਖੀ ਨਹੀਂ ਆਪਦੇ ਹਿਸਾਬ ਚ।
ਤੈਨੂੰ ਨਹੀਂ ਸਮਝ ਦਿੱਤੀ।
ਮਾੜਾ ਜਿਹਾ ਪਾਣੀ ਪਾ ਦੇ, ਦੇਖੋ ਭਾਈ,
ਲੀਟਰ ਮਾਰ ਦੇ ਪਾਣੀ ਥੱਲੇ ਪਾ ਦੇ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਕਦੇ ਹੋਰ ਨਹੀਂ। ਥੋੜਾ ਜਿਹਾ ਪਾਇਆ, ਥੋੜਾ ਜਿਹਾ।
ਕੱਟ ਦੇ ਅੜੀ ਓਏ, ਇੱਥੇ ਰਹਿ ਮਤਲਬ
ਇਹ ਦੇਖੋ ਕੜਾ ਜੀ।
ਜਾਣ ਦੇ ਬਸ ਇੱਧਰ ਨੂੰ ਪਬਲਿਕ ਸਾਈਡ।
ਕੱਟ ਦੇ।
ਕੱਟ ਦੇ, ਕੱਟ ਦੇ ਪੁੱਤ।
ਆਹ ਵੇਖੋ ਜੀ, ਇੰਨੀ ਜਾਲੀ ਫਿੱਟ ਕਰਤੀ, ਇਹਨਾਂ ਗੋਲਾ ਲਾਤਾ ਜੀ ਉੱਤੇ। ਮਾਰੋ ਨਿਗਾਹ ਜੀ। ਆਹ ਜਿਹੜੀ ਜਾਲੀ ਆ ਜੀ, ਅਸੀਂ ਝਿਰੀ ਮਾਰ ਕੇ ਵਿੱਚ ਦਿੱਤੀ ਆ ਜੀ ਇਹ ਇੱਟਾਂ ਦੇ। ਵੇਖੋ ਜੀ, ਇਧਰੋਂ ਵੇਖੋ ਜੀ, ਆਹ ਵੇਖੋ ਜੀ, ਝਿਰੀ ਮਾਰ ਕੇ ਦਿੱਤੀ ਆ ਜੀ ਵਿੱਚ। ਡਿੱਗਦੀ ਨਹੀਂ ਜੀ ਇਹਦੇ ਨਾਲ ਇਹ।
ਲੈ ਵੀ ਸਾਡਾ ਮਿਸਤਰੀ ਗੋਲੇ ਵੱਢ ਕੇ ਲਾਉਂਦਾ ਕਹਿੰਦੇ। ਆਹ ਦੇਖੋ, ਆਹ ਪਾਣੀ ਭਰਦਾ ਜੇ, ਇੱਟਾਂ ਲਵਾਉਂਦਾ ਪਾਣੀ ਵਿੱਚ ਜੇ।
ਹਾਂ,
ਆਹ ਦੇਖੋ ਮਿਸਤਰੀ ਗੋਲੇ ਵੱਢਦਾ ਜੇ। ਆਹ ਦੇਖੋ ਇਹ ਵਿਹਲਾ ਫਿਰਦਾ ਜੇ। ਆਏ ਹਾਏ, ਕਹਿੰਦੇ ਬਾਹਲੀ ਸਪੀਡ ਹੋ ਗਈ। ਆਏ ਹਾਏ, ਕਹਿੰਦੇ ਬਾਹਲੇ ਜੁਗਾੜ ਲਾਏ ਆ ਮਿਸਤਰੀ ਨੇ, ਬਾਹਲੇ ਬਾਹਲੇ ਕਿਉਂ ਵੀ ਨਹੀਂ। ਉਹ ਦੇਖੋ, ਉਹ ਤੋੜਤਾ ਗੋਲਾ।
ਗੋਲਾ।
ਸਿਲੰਡਰ ਹੀ ਮਾਰ, ਤਾਰ ਹੋ ਗਈ ਤਾਰ ਭਾਈ।
ਇਹ
ਬਸ।
ਠੇਕੇਦਾਰ
ਇਹ ਪਿਆਰ ਦੀ ਗੱਲ ਪਿਆ ਕਰਦਾ ਹੁਣ।
ਆਹ ਦੇਖੋ ਜੀ, ਆਹ ਦੇਖੋ ਜੀ,
ਆਹ ਦੇਖੋ ਜੀ, ਗੋਲੇ ਵੜ ਵੜ ਕੇ ਲਾਉਂਦੇ ਆ ਅਸੀਂ।
ਗੋਲੇ ਵੱਢ ਵੱਢ ਕੇ ਉਹ ਚੀਜ਼ ਤੇ ਲਾਉਣੇ ਆਇਓ, ਨੇੜੇ ਦਿਖਾਉਣੇ ਆ।
ਆਹ ਥੱਲੇ ਜਾਲੀ ਲੱਗੀ ਹੈ ਜੀ, ਐ ਬੋਲ।
ਆਹ ਦੇਖੋ, ਆਹ ਦੇਖੋ ਥੱਲੇ ਜਾਲੀ ਲੱਗੀ ਆ। ਹੋ ਉੱਥੋਂ ਕੰਪਲੀਟ ਕਰਤਾ ਇਹਨਾਂ ਨੇ, ਹੋ ਇੱਥੇ ਲੈ ਕੇ ਇੱਥੇ ਤੱਕ ਤੜਕੇ ਲੱਗੇ ਸੀਗੇ ਤੇ ਹੁਣ ਇਹਨਾਂ ਨੇ ਆ ਪੂਰਾ ਕੰਪਲੀਟ ਕਰ ਦੇਣਾ।
ਲੈ ਫੜ ਚੱਕਿਆ।
ਆਹ ਦੇਖੋ, ਆਹ ਦੇਖੋ ਤੁਸੀਂ ਕਿੰਨਾ ਕੁਛ ਇਹਨਾਂ ਨੇ ਰੱਖਿਆ ਗਾ।
ਹਾਂ,
ਆ ਫੇਰ ਕੱਟਣ ਤੇ ਲੱਗ ਗਿਆ ਜੀ। ਕਹਿੰਦੇ ਮਿਸਤਰੀ ਵੀ ਕੱਬਾ ਹੀ ਆ। ਯੇ ਕਹਿੰਦੇ ਮੇਰੇ ਵੀਰ ਬਹੁਤ ਕੰਮ ਹੋ ਗਿਆ। ਬੰਦ ਕਰਦਾ ਬਈ ਹੈ।
ਹਾਂ, ਪਾਰਟੀ ਕਰਾਂਗੇ ਅੱਜ ਅਸੀਂ। ਕਹ ਤੇ ਵੀ ਕਹਿ
ਐ ਕਦੇ ਕਦੇ ਪਾਰਟੀ ਕਰਾਂਗੇ ਜੀ ਅੱਜ।
ਪਾਰਟੀ ਕਰਾਂਗੇ ਜੀ ਅੱਜ।
ਕੀ ਚੱਲੂ
ਆਹ ਮੁੰਡੇ ਤੋਂ ਲੈਣੀ ਆ, ਆਹ ਮੁੰਡੇ ਤੋਂ, ਆਹ ਮੁੰਡੇ ਤੋਂ ਲੈਣੀ ਆ
ਹਾਂ, ਆਹ ਮੁੰਡੇ ਤੋਂ ਲੈਣੀ ਪਾਰਟੀ ਲੱਕੜ ਗੋਭੀ ਦੀ,
ਪਾਰਟੀ
ਪਾਰਟੀ।
ਕਾਹਦੀ?
ਲੱਕੜ ਗੋਭੀ ਦੀ, ਆ ਲੱਕੜ ਗੋਭੀ ਦੀ।
ਪਾਰਟੀ ਆ ਲੱਕੜ ਗੋਭੀ ਦੀ।
ਹਾਂ,
ਚੱਲ ਬੰਦ ਕਰ ਦੇ।
ਕਰਦੇ ਬੰਦ, ਬਸ ਬਹੁਤ। ਲਓ ਜੀ, ਜਾਲੀ ਫਿੱਟ ਹੋ ਗਈ ਜੀ, ਗੋਲਾ ਫਿੱਟ ਹੋ ਗਿਆ ਜੀ ਉੱਥੇ।
ਇੱਧਰ ਹੀ ਸੱਟ ਲਾ।
ਵੇਖੋ ਜੀ, ਇੱਥੇ ਝੋਪੜੀ ਬਣਾਤੀ ਜੀ ਵਿਚਾਲੇ। ਅਗਲੇ ਪਾਸੇ ਵਿਖਾਵਾਂਗੇ ਥੱਲੇ ਤੁਹਾਨੂੰ, ਮਾਰੋ ਨਿਗਾਹ ਜੀ। ਜਿਹੜੀ ਜਾਲੀ ਹੈ ਜੀ, ਆਪਾਂ ਝੁਰੀ ਮਾਰ ਕੇ ਵਿੱਚ ਦਿੱਤੀ ਹੈ ਜੀ ਇਹ ਇੱਟਾਂ ਦੇ। ਇਹ ਨਹੀਂ ਗਾ ਵੀ ਆਪਾਂ ਨਾਲ ਖੜੀ ਕਰਤੀ ਕੱਲੀ। ਇੱਧਰ ਵੇਖ ਲਓ, ਮਸਾਲਾ ਭਰਿਆ ਰਹਿੰਦਾ ਹੋਣਾ ਕਿਸੇ ਪਾਸੇ ਭਰਨ ਵਾਲਾ ਜੀ। ਆਹ ਵੇਖ ਲਓ ਜੀ, ਇੱਧਰ ਮਾਰੋ ਨਿਗਾਹ ਜੀ।
ਐ ਨਹੀਂ ਯਾਰ, ਇੱਧਰ ਨੂੰ ਆ,
ਤੇ ਇੱਕ ਹੋਰ ਗੱਲ ਹੈ, ਜਿਹੜਾ ਜੋੜਾ ਜੀ, ਉਹ ਗੋਲਾ ਆਪਾਂ ਪਿੱਛੇ ਹਟਾ ਕੇ ਰੱਖਿਆ ਜੀ।
ਇੱਥੇ ਨਹੀਂ, ਉੱਧਰ ਆ ਪਰੇ
ਇਹਦਾ ਜੋੜਾ ਪਿਆ ਜੀ, ਵੇਖੋ ਜਾਲੀ ਦਾ ਜੋੜਾ ਪਿਆ ਜੀ।
ਇੱਥੇ ਆਊ, ਇੱਥੇ ਵਿਚਾਲੇ ਆਊ।
ਫੁੱਟ ਦਾ ਫਰਕ ਆ ਜੀ ਇਹਨਾਂ ਦਾ। ਆਹ ਵੇਖੋ ਜੀ, ਇਹਦਾ ਫੁੱਟ ਦਾ ਫਰਕ ਆ।
ਇਹਨਾਂ ਦੇ ਪੜਾ।
ਆਹ ਕਲਮਾਂ ਵੱਢ ਕੇ ਗੋਲ ਕਰਤੀਆਂ ਜੀ। ਇੱਧਰੋਂ ਵੱਢਤੀ ਕਲਮ, ਉੱਧਰੋਂ ਵੱਢਤੀ ਜੀ। ਆਹ ਵੇਖੋ ਜੀ, ਜੋੜ ਦਾ ਆਹ ਪਿਆ ਜੀ, ਗੋਲੇ ਦਾ ਜੋੜਾ ਪਿਆ ਜੀ। ਤਾਂ
ਹਾਂ, ਚਲੋ ਬਹੁਤ
ਲਦੇ ਰਾ ਕੇ ਬਰਾਬਰ ਕਰਤਾ ਜੀ ਸਾਰਾ। ਅਗਲਾ ਸਮਾਚਾਰ ਤੁਹਾਨੂੰ ਅੱਗੇ ਵਿਖਾਉਣਾ ਥੱਲੇ ਜੀ, ਅਗਲਾ ਪਾਸਾ ਫਰੰਟ ਜੀ ਇਹਦਾ ਕੀ ਬਣਿਆ ਜੀ ਅੱਗੇ ਦੇ।
ਉਤਲੀ ਮੰਜ਼ਿਲ ਤੇ ਬੰਦਾ ਕਿਹੜਾ ਕੰਮ।
ਉਹਨਾਂ ਨਾਲ ਜਾ ਰਹੇ।